ਜਿਵੇਂ ਆਪ ਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਮਾਨਯੋਗ DGP Punjab, ਮਾਨਯੋਗ CM ਸਾਹਿਬ ਦੀ ਹਦਾਇਤਾਂ ਦੇ ਅਨੁਸਾਰ ਜਿਹੜਾ ਮਾੜੇ ਅਨਸਰਾਂ ਦੇ ਖਿਲਾਫ Moga ਪੁਲਿਸ ਵੱਲੋਂ, Punjab Police ਵੱਲੋਂ ਅਸੀਂ ਆਲਰੇਡੀ ਮੁਹਿੰਮ ਚਲਾਈ ਹੋਈ ਹੈ। ਸੋ ਉਸੇ ਲੜੀ ਦੇ ਵਿੱਚ ਕੱਲ ਸਾਡੀ CIA ਦੀ ਟੀਮ ਗਸ਼ਤ ਤੇ ਸੀਗੀ, ਰਾਤ ਦਾ ਟਾਈਮ ਸੀਗਾ ਤੇ ਉਦੋਂ ਜਦੋਂ ਇੱਕ ਸ਼ੱਕੀ ਬੰਦੇ ਸੀਗੇ, ਦੋ ਨੌਜਵਾਨ, ਉਹ ਇੱਕ ਸਕੂਟਰੀ ਐਕਟਿਵਾ ਤੇ ਆ ਰਹੇ ਸੀਗੇ, ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤੇ ਉਹਨਾਂ ਨੇ ਰੋਕਣ ਦੀ ਬਜਾਏ ਭਜਾਉਣ ਦੀ ਕੋਸ਼ਿਸ਼ ਕੀਤੀ, ਸਕੂਟਰ ਰੋਕਿਆ ਨਹੀਂ ਤੇ ਨਾਲ ਫਾਇਰ ਵੀ ਕੀਤੇ ਤੇ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਵੱਲੋਂ ਵੀ ਫਾਇਰਿੰਗ ਹੋਈ ਆਪਸ 'ਚ ਤੇ ਜਿਹੜਾ ਦੋ ਬੰਦੇ, ਇੱਕ ਬੰਦਾ ਹੈਗਾ ਉਹਦੇ ਫਾਇਰ ਲੱਗਿਆ, ਇੱਕ ਬੰਦਾ ਉੱਥੋਂ ਡਿੱਗ ਗਿਆ ਤੇ ਉੱਥੇ ਉਹਦੇ ਸੱਟ ਲੱਗੀ ਹੈ, ਦੋਨੋਂ ਬੰਦੇ ਦਾਖਲ ਹੈਗੇ ਆ। ਸੋ ਉਹਨਾਂ ਤੋਂ ਅਸੀਂ ਵੈਪਨ ਬਰਾਮਦ ਕੀਤੇ ਹੈਗੇ ਆ ਜੀ, ਦੋ ਦੋ 32 ਬੋਰ ਦੇ ਪਿਸਟਲਸ ਬਰਾਮਦ ਹੋਏ ਨੇ ਸਾਨੂੰ, ਜਿਹੜੇ ਕਿ ਦੇਸੀ ਹੈਗੇ ਨੇ, ਤੇ ਨਾਲ ਜਿਹੜੇ ਹੈਗੇ ਨੇ ਤਿੰਨ ਰਾਉਂਡਸ ਜ਼ਿੰਦਾ ਬਰਾਮਦ ਹੋਏ ਨੇ। ਤੇ ਇਸ ਦੀ ਕਾਰਵਾਈ ਕਰਦੇ ਹੋਏ ਜਦੋਂ ਅਸੀਂ ਉਹਨਾਂ ਤੋਂ ਪ੍ਰੀਲਿਮਿਨਰੀ ਤੌਰ ਤੇ ਪੁੱਛਗਿੱਛ ਕੀਤੀ ਤਾਂ ਜਿਹੜਾ ਤੁਹਾਨੂੰ ਜਿਵੇਂ ਪਤਾ ਹੈ ਕਿ 26 ਅਗਸਤ ਨੂੰ ਮੋਗੇ ਦੇ ਵਿੱਚ ਇੱਕ ਇਨਸੀਡੈਂਟ ਹੋਇਆ ਸੀ ਤੇ ਉਹਦੇ ਵਿੱਚ ਇੱਕ ਅਟੈਂਪਟ ਟੂ ਸਨੈਚ ਇੱਕ ਦੁਕਾਨ ਦੇ ਅੰਦਰ ਹੋਇਆ ਸੀ। ਸੋ ਉਹ ਵੀ ਇਹੀ ਬੰਦਿਆਂ ਨੇ ਕੀਤੀ ਸੀਗੀ ਤੇ ਨਾਲ ਜਿਵੇਂ ਕੱਲ ਮੀਡੀਆ 'ਚ ਵੀ ਚੱਲਿਆ, ਲੁਧਿਆਣੇ ਵੀ ਇੱਕ ਵਾਰਦਾਤ ਕੱਲ ਬੇਕਰੀ ਤੇ ਹੋਈ ਸੀ। ਸੋ ਉਹ ਦੋਨੋਂ ਵਾਰਦਾਤਾਂ ਵੀ ਇਸੇ ਬੰਦਿਆਂ ਨੇ ਕੀਤੀਆਂ ਸੀਗੀਆਂ। ਤੋਂ ਅੱਗੇ ਦੀ ਜਿਹੜੀ ਬਾਕੀ ਹੋਰ ਅਸੀਂ ਇਹ ਪਰਚਾ ਦਰਜ ਕਰਤਾ ਹੈਗਾ, ਸਿਟੀ Moga ਦੇ ਵਿੱਚ 167 ਨੰਬਰ FIR ਹੈਗੀ ਹੈ। ਇਹ ਅਟੈਂਪਟ ਟੂ ਮਰਡਰ ਤੇ ਜਿਹੜਾ ਸਰਕਾਰੀ ਡਿਊਟੀ ਦੇ ਵਿੱਚ ਵਿਘਨ ਪਾਉਣ ਦਾ ਜਿਹੜਾ ਕਾਰਵਾਈ ਹੁੰਦੀ ਹੈ, 132, 221 ਜਿਹੜਾ ਆਪਣਾ ਭਾਰਤੀ ਨਿਆਂ ਸੰਹਿਤਾ BNS ਨਵਾਂ ਕਾਨੂੰਨ ਹੈ ਉਹਦੇ ਅੰਦਰ, ਤੇ ਨਾਲ 2554 59 ਅਸਲਾ ਐਕਟ, ਉਹਦੇ ਤਹਿਤ ਅਸੀਂ ਕਾਰਵਾਈ ਕੀਤੀ ਹੈ।